ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ Punjabi preet Gallery boutique ਤੇ। ਆਹ ਵਾਲੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਇਹ ਡਿਜ਼ਾਈਨ ਕਾਫੀ ਚੱਲ ਰਿਹਾ ਹੈਗਾ ਆਪਣੇ ਇੰਸਟਾਗ੍ਰਾਮ ਤੇ। ਤਾਂ ਇਹ ਵਾਲਾ ਡਿਜ਼ਾਈਨ ਮੇਰੀ ਇੱਕ ਬਹੁਤ ਹੀ ਪਿਆਰੀ ਸਿਸਟਰ ਨੇ ਆਰਡਰ ਕੀਤਾ ਸੀਗਾ ਸਾਨੂੰ। ਇਹ ਕਹਿੰਦੇ ਸੇਮ ਡਿਜ਼ਾਈਨ ਰੈਡੀ ਕਰਵਾ ਕਰੋ। ਤਾਂ ਆਪਾਂ ਉਹਨਾਂ ਨੂੰ ਸੇਮ ਹੀ ਜਿਹੜਾ ਸੀਗਾ ਸੂਟ ਸਿਮਰ ਤੇ ਰੈਡੀ ਕਰਕੇ ਦਿੱਤਾ ਸੀਗਾ ਜੀ। ਤਾਂ ਇਹ ਬਾਜ਼ੂ ਵਰਕ ਹੈ ਆਪਣਾ, ਇਹ ਬਾਜੂ ਦਾ ਐਮਬਰਾਇਡਰੀ ਸੀਗਾ। ਤਾਂ ਉਹਨਾਂ ਦਾ ਸੂਟ ਆਪਾਂ ਕਾਫੀ ਦਿਨਾਂ ਤੋਂ ਬੁੱਕ ਕੀਤਾ ਸੀਗਾ। ਤਾਂ ਮੇਰੀ ਸਿਸਟਰ ਨੇ ਬਹੁਤ ਵੇਟ ਕਰਨੀ ਪਈ, ਕਾਫੀ ਮਤਲਬ ਲੇਟ ਇਹ ਸੂਟ ਰੈਡੀ ਹੋਇਆ ਆਪਣੇ ਕੋਲੋਂ। ਸੋ ਆਫਟਰ ਰੈਡੀ ਆ ਦੇਖੋ, ਇਹ ਨੈਕ ਬਣਿਆ ਹੈਗਾ, ਸ਼ਿਮਰ ਦਾ ਫੈਬਰਿਕ ਹੈ ਜੀ। ਪਲੇਨ ਆਪਾਂ ਫੈਬਰਿਕ ਨੂੰ ਡਾਈ ਕਰਵਾਇਆ ਸੀ ਪਹਿਲਾਂ। ਨੈਕਸਟ ਆਪਾਂ ਦੇਖੋ ਨੈਕ ਬਣਿਆ ਹੈਗਾ, ਇਹ ਘੇਰਾ ਹੈਗਾ ਹੈ ਜੀ, ਚਾਕ ਨੇ, ਚਾਕਾਂ ਤੇ ਵਰਕ ਹੈ, ਕੱਟ ਵਰਕ ਬਣਿਆ ਹੋਇਆ ਹੈਗਾ, ਘੇਰਾ ਤੇ ਚਾਕ ਨੇ ਤੇ ਨੈਕ ਬਣਿਆ ਹੋਇਆ ਬਹੁਤ ਹੀ ਸੋਹਣਾ। ਸ਼ਿਮਰ ਦਾ ਫੈਬਰਿਕ ਹੈ। ਅਗਰ ਤੁਸੀਂ ਇਸ ਸੂਟ ਨੂੰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਸੇਮ ਡਿਜ਼ਾਈਨ ਨੂੰ ਤੁਸੀਂ। ਇਹ ਅਸੀਂ ਬਹੁਤ ਹੀ ਡਿਫੀਕਲਟੀ ਨਾਲ ਸੂਟ ਰੈਡੀ ਕੀਤਾ ਸੀਗਾ। ਕਸਟਮਰ ਨੇ, ਮੇਰੀ ਪਿਆਰੀ ਭੈਣ ਨੇ ਮੈਰਿਜ ਤੇ ਪਾਉਣਾ ਸੀਗਾ, ਤਾਂ ਉਹਨਾਂ ਨੂੰ ਇੱਕ ਦਿਨ ਪਹਿਲਾਂ ਹੀ ਸੂਟ ਮਿਲਿਆ, ਇੱਕ ਦਿਨ 'ਚ ਉਹਨਾਂ ਨੇ ਸਟਿਚ ਕਰਵਾਇਆ ਹੈਗਾ ਇਹ ਸੂਟ। ਤਾਂ ਇਹ ਇਹਨਾਂ ਦੇ ਦੇਖੋ ਸਾਈਡਾਂ ਤੇ ਆਪਾਂ ਬੋਟਮ ਵੀ ਬਣਾਈ ਸੀ ਸੇਮ ਹੀ। ਆਹ ਬਾਜੂ ਨੇ, ਇਹ ਬਾਜੂ ਹੈ, ਇਸ ਵਿੱਚੋਂ ਕਟਿੰਗ ਹੋਏਗੀ, ਕੱਟ ਵਰਕ ਹੋ ਜਾਏਗਾ ਸੈਂਟਰ ਦੇ ਵਿੱਚੋਂ। ਇਹ ਪਾਕਿਸਤਾਨੀ ਸਟਾਈਲ ਬਣਿਆ ਹੋਇਆ ਹੈਗਾ। ਤਾਂ ਇਸ ਦੇ ਉੱਪਰ ਜੋ ਪੈਰਟ ਕਲਰ ਹੈ ਬਹੁਤ ਹੀ ਇੱਕ ਡਿਜ਼ਾਈਨਰ ਲੁੱਕ ਦੇ ਰਿਹਾ ਹੈਗਾ। ਜਿਹੜਾ ਐਕਸਟਰਾ ਇੱਕ ਪੈਰਟ ਕਲਰ ਆਪਾਂ ਯੂਜ਼ ਕੀਤਾ, ਉਸ ਨਾਲ ਇੱਕ ਅਲੱਗ ਜਿਹੀ ਗੈਟਅਪ ਆਈ ਸੂਟ ਦੇ ਵਿੱਚ। ਤਾਂ ਬਹੁਤ ਹੀ ਸਟਾਈਲਿਸ਼ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ ਇਹ ਵਾਲਾ। ਬਾਕੀ ਹੁਣ ਆਪਾਂ ਜੀ ਜਿਹੜੇ ਵੀ ਮੇਰੀਆਂ ਭੈਣਾਂ ਬੁਕਿੰਗ ਦੇ ਰਹੀਆਂ ਨੇ, ਪਲੀਜ਼ 20-25 ਦਿਨ ਐਡਵਾਂਸ 'ਚ ਬੁਕਿੰਗ ਹੈ, ਪ੍ਰੀ ਬੁਕਿੰਗ ਹੈ। ਐਮਰਜੈਂਸੀ ਅਰਜੈਂਟ ਆਰਡਰ ਨਹੀਂ ਮੈਂ ਲੈ ਰਹੀ ਹੈਗੀ। ਇਹਨਾਂ ਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ ਸੀਗਾ, ਦੇਖੋ ਵਰਕ ਹੀ ਕਰਕੇ ਕੀਤਾ ਸੀ, ਕੱਟ ਵਰਕ ਕਰਕੇ। ਤੇ ਜਿਹੜਾ ਵਰਕ ਉਹਨਾਂ ਦੇ ਚਾਕਾਂ ਤੇ ਹੈ, ਘੇਰੇ ਤੇ ਹੈ, ਸੇਮ ਵਰਕ ਆਪਾਂ ਉਹਨਾਂ ਦੇ ਦੁਪੱਟੇ ਤੇ ਰੈਡੀ ਕੀਤਾ ਸੀ। ਸੂਟ ਨਾਲ ਦਾ ਹੀ ਦੁਪੱਟਾ ਹੈ ਸ਼ਿਮਰ ਦਾ। ਸੋ ਫਾਈਨਲ ਲੁੱਕ ਦੇਖੋ ਜੀ ਜਦੋਂ ਸੂਟ ਰੈਡੀ ਹੋ। ਹਾਂਜੀ, ਫਾਈਨਲ ਲੁੱਕ ਸੂਟ ਦੀ ਦੇਖੋ ਜੀ। ਉਹਨਾਂ ਨੇ ਸਟਿਚ ਕਰਵਾ ਕੇ ਮੈਰਿਜ ਆਪਣਾ ਫੰਕਸ਼ਨ ਅਟੈਂਡ ਕਰਿਆ ਐਂਡ ਆਪਣੇ ਨਾਲ ਪਿਕਸ ਸ਼ੇਅਰ ਕੀਤੀਆਂ। ਤਾਂ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀਗਾ। ਸੋ ਸੂਟ ਜੋ ਸ਼ਿਮਰ ਦਾ ਸੀ, ਸੇਮ ਸ਼ਿਮਰ ਦਾ ਦੁਪੱਟਾ ਸੀ ਜੀ। ਸੂਟ ਨਾਲ ਦਾ ਹੀ ਫੈਬਰਿਕ ਦਾ ਦੁਪੱਟਾ ਰੈਡੀ ਕਰਵਾਇਆ ਸੀ ਉਹਨਾਂ ਨੇ, ਤਾਂ ਬਹੁਤ ਅੱਛਾ ਲੱਗ ਰਿਹਾ। ਸੋ ਤੁਸੀਂ ਵੀ ਐਵੇਂ ਦੇ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। Thank you.